ਕੀਰਤਨੀ ਜਥੇ ਪਾਸੋਂ ਬੜੇ ਪਿਆਰ ਦੇ ਗੁਰਬਾਣੀ ਦੇ ਸ਼ਬਦ ਆਪ ਜੀ ਨੇ ਸਰਵਣ ਕੀਤੇ ਨੇ, ਜੋ ਹੁਣੇ ਹੁਣ ਸਰਵਣ ਕਰ ਰਹੇ ਸੀ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਇਹ ਸੰਦੇਸ਼ ਹੈ, ਉਪਦੇਸ਼ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੋਈ ਪਾਵਨ ਬਾਣੀ ਦੇ ਸ਼ਬਦ ਹੈ, ਜਿਸ ਵਿੱਚ ਮਹਾਰਾਜ ਨੇ ਕਿੰਨੀ ਕੂੜ ਦੀ ਗੱਲ ਕੀਤੀ ਹੈ। ਕੂੜ ਸ਼ਬਦ ਕੀ ਹੈ? ਕੂੜਾ। ਜੋ ਕੁਝ ਵੀ ਅਸੀਂ ਵੇਖ ਰਹੇ ਆ, ਜੋ ਸਰੀਰ ਤੇ ਪਹਿਨ ਰਹੇ ਆ, ਜੋ ਕੁਝ ਵੀ ਇਹ ਕੁਦਰਤ ਵਿੱਚ ਹੋ ਰਿਹਾ ਹੈ, ਸਭ ਕੁਝ ਕੂੜ ਹੈ। ਇਸ ਦਾ ਅਸਤਰ ਰਹਿਣ ਵਾਲਾ ਨਹੀਂ। ਠੀਕ ਹੈ, ਕੁਝ ਸਮੇਂ ਦਾ ਹਰ ਇੱਕ ਮਨੁੱਖ ਦਾ ਸੰਬੰਧ ਬਣਦਾ ਹੈ। ਸਤਿਗੁਰੂ ਮਹਾਰਾਜ ਨੇ ਬਾਣੀ ਵਿੱਚ ਬੜਾ ਕੁਝ ਦੱਸਣਾ ਕੀਤਾ ਹੈ, ਬੜਾ ਅਨੇਕਾਂ ਤਰ੍ਹਾਂ ਦੇ ਗੁਰਬਾਣੀ ਦੇ ਪ੍ਰਮਾਣ ਦੇ ਕੇ ਮਹਾਰਾਜ ਨੇ ਆਪਾਂ ਨੂੰ ਸਮਝਾਇਆ। ਪਿਆਰਿਓ, ਜਿੱਥੇ ਗੁਰੂ ਨਾਨਕ ਸਾਹਿਬ ਜੀ ਗੱਲ ਕਰ ਰਹੇ ਨੇ ਕੂੜ ਰਾਜਾ, ਅੱਜ ਦੁਨੀਆ ਵਿੱਚ ਕਿੱਡੇ ਕਿੱਡੇ ਰਾਜੇ ਵੇਖੋਗੇ ਜਿਨ੍ਹਾਂ ਦਾ ਦੁਨੀਆ ਤੇ ਹੁਕਮ ਚੱਲਦਾ ਹੈ, ਪਰ ਉਹ ਸਦਾ ਨਹੀਂ ਰਹਿਣਾ। ਉਹ ਵੀ ਕਹਿੰਦੇ ਕੂੜ ਹੈ, ਆਖੋ ਸਤਨਾਮ। ਕੂੜ ਰਾਜਾ ਕੂੜ ਪਰਜਾ। ਪਰਜਾ ਕਹੀਏ ਜੋ ਆਪਾਂ ਸਾਰੇ ਸੰਸਾਰ ਦੇ ਜਗਤ ਦੇ ਲੋਕ ਉਸ ਰਾਜੇ ਦੀ ਨਜ਼ਰ ਵਿੱਚ ਹਾਂ। ਇਹ ਪਰਜਾ, ਇਹ ਵੀ ਕਹਿੰਦੇ ਕੂੜ ਹੈ, ਇਹ ਵੀ ਸਦਾ ਨਹੀਂ ਰਹਿਣਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਸੰਸਾਰ ਵਿੱਚ ਜੋ ਕੁਝ ਵੇਖਦੇ ਆ ਸਭ ਕੁਝ ਕੂੜ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਵੈਸਣਹਾਰ। ਕਿਹੜੀ ਜਗ੍ਹਾ ਦੀ ਗੱਲ ਕਰੋਗੇ, ਕਿਹੜੀ ਕੋਠੀ ਦੀ ਗੱਲ ਕਰਾਂਗੇ, ਕਿਹੜੀ ਥਾਂ ਦੀ ਗੱਲ ਕਰੀਏ ਪਿਆਰਿਓ? ਇਹ ਆਪਣੇ ਵਾਸਤੇ ਜੋ ਆਪਾਂ ਬਣਾਉਂਦੇ ਆ ਨਾ ਜ਼ਿੰਦਗੀ ਵਿੱਚ, ਕੁਝ ਸਮੇਂ ਵਾਸਤੇ ਹੁੰਦਾ ਹੈ। ਇਹ ਵੀ ਸਦਾ ਮਨੁੱਖ ਦਾ ਸਾਥ ਦੇਣ ਵਾਲੀਆਂ ਵਸਤੂਆਂ ਨਹੀਂ, ਚੀਜ਼ਾਂ ਨਹੀਂ ਹਨ। ਇਹਨਾਂ ਤੋਂ ਆਪਾਂ ਕਦੀ ਨਾ ਕਦੀ ਵੱਖ ਹੋ ਜਾਣਾ। ਵਧੀਆ ਸੋਹਣੀ ਬਣਾਈ ਇਮਾਰਤ ਕਦੇ ਉਹਨੇ ਉਹਦਾ ਵੀ ਉਹਦਾ ਵੀ ਸਮਾਂ ਉਹਨੇ ਵੀ ਉਹਦੀ ਵੀ ਹਾਲਤ ਕਦੀ ਨਾ ਕਦੀ ਖਸਤਾ ਹੋ ਜਾਣੀ ਹੈ। ਇਹ ਕੂੜ ਹੈ ਨਾ। ਮਹਾਰਾਜ ਨੇ ਇਸ ਕਰਕੇ ਕਿਹਾ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਵੈਸਣਹਾਰ, ਕੂੜ ਸੋਇਨਾ ਕੂੜ ਰੂਪਾ। ਇੱਥੇ ਸੋਨੇ ਤੇ ਚਾਂਦੀ ਦੀ ਗੱਲ ਕਰੀ। ਇਹਨਾਂ ਚੀਜ਼ਾਂ ਨੂੰ ਅਸੀਂ ਆਪਣੇ ਸਰੀਰ ਤੇ ਪਹਿਨਦੇ ਹਾਂ, ਸਰੀਰ ਦਾ ਸ਼ਿੰਗਾਰ ਕਰਦੇ ਹਾਂ, ਪਰ ਇਹ ਵੀ ਇੱਕ ਦਿਨ ਵਿਨਾਸ਼ ਹੋਣਾ, ਅੰਤ ਹੈ। ਕੂੜ ਸੋਨਾ ਕੂੜ ਰੂਪਾ ਕੂੜ ਪਹਿਨਣ ਹਾਰ, ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਤਨ ਤੇ ਪਹਿਨਣ ਵਾਲੇ ਕੱਪੜਿਆਂ ਦੀ, ਸਰੀਰ ਰੂਪੀ ਕੱਪੜੇ ਦੀ ਗੱਲ ਤੇ ਸਰੀਰ ਦੀ ਕਾਇਆ ਦੀ ਗੱਲ ਕੀਤੀ ਗੁਰੂ ਨਾਨਕ ਜੀ ਨੇ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਇਹ ਜਿਹੜਾ ਸਾਡਾ ਰੂਪ ਹੈ ਨਾ, ਚਿਹਰਾ ਹੈ, ਫੇਸ ਵੇਖਦੇ ਆ, ਇਹ ਵੀ ਇੱਕ ਦਿਨ ਇਹ ਵੀ ਕੂੜ ਹੈ।
ਕਿੰਨਾ ਕੁਝ ਮਹਾਰਾਜ ਨੇ ਇਸ ਸ਼ਬਦ ਵਿੱਚ ਕੂੜ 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 ਸ਼ਬਦ ਲਿਖਿਆ। ਇਹਦਾ ਅੱਖਰੀ ਅਰਥ ਕਹੀਏ ਝੂਠ ਝੂਠ, ਇਹ ਝੂਠ ਹੈ। ਜੋ ਕੁਝ ਵੀ ਵੇਖਦੇ ਆ ਵੇਖਦੇ ਆ, ਸਾਰਾ ਕੁਝ ਇਹ ਝੂਠ ਹੈ ਪਿਆਰਿਓ। ਸੋ ਸਰਦਾਰ ਪ੍ਰਗਟ ਸਿੰਘ ਜੀ ਜਿੰਨਾ ਸਮਾਂ ਜ਼ਿੰਦਗੀ ਦਾ ਉਹਨਾਂ ਨੂੰ ਵਾਹਿਗੁਰੂ ਜੀ ਨੇ ਦਿੱਤਾ, ਸਤਿਗੁਰੂ ਨੇ ਅਕਾਲ ਪੁਰਖ ਨੇ ਸਵਾਸ ਉਹਨਾਂ ਨੂੰ ਬਖਸ਼ੇ, ਉਹ ਆਪਣੇ ਸਵਾਸਾਂ ਦਾ ਪੂੰਜੀ ਦਾ ਭੁਗਤਾਨ ਕਰਦੇ ਹੋਏ ਆਪਣੇ ਨੇੜੇ ਗਾਜੇਵਾਸ ਹੀ ਚੌਂਕੀ ਦੇ ਵਿੱਚ ਉਹਨਾਂ ਦੀ ਡਿਊਟੀ ਸੀ। ਥੋੜੇ ਸਮੇਂ ਤੋਂ ਇੱਥੇ ਆਏ ਸਨ, ਬਦਲੀ ਹੋਈ ਸੀ। ਪਰਿਵਾਰ ਨੇ ਦੱਸਿਆ, ਪਤਾ ਲੱਗਾ ਕਿ ਅੱਗੇ ਆਉਣ ਵਾਲੇ ਦਸਵੇਂ ਮਹੀਨੇ ਵਿੱਚ ਉਹਨਾਂ ਉਹਨਾਂ ਦੀ ਉਦਾਂ ਵੀ ਰਿਟਾਇਰਮੈਂਟ ਸੀ, ਡਿਊਟੀ ਤੋਂ ਉਹਨਾਂ ਨੇ ਮੁਕਤ ਹੋਣਾ ਸੀ, ਪਰ ਸਤਿਗੁਰੂ ਦਾ ਭਾਣਾ, ਸਤਿਗੁਰੂ ਦਾ ਕੁਝ ਹੁਕਮ ਹੋਰ, ਉਹ ਜੀਵਨ ਵਿੱਚੋਂ ਹੀ ਮੁਕਤ ਹੋ ਗਏ। ਆਖੋ ਸਤਨਾਮ। ਬੜੇ ਦੁੱਖ ਦੀ ਗੱਲ ਹੈ। ਮਹਾਰਾਜ ਕਹਿੰਦੇ ਇਹੋ ਵਿਛੋੜਾ ਸਹਿਆ ਨਾ ਜਾਏ। ਗੁਰੂ ਅਮਰਦਾਸ ਤੀਜੇ ਪਾਤਸ਼ਾਹ ਜੀ ਨੇ ਮਲਾਰ ਰਾਗ ਗੁਰੂ ਗ੍ਰੰਥ ਸਾਹਿਬ ਵਿੱਚ ਦੱਸਣਾ ਕੀਤੇ। ਬੜਾ ਗਹਿਰਾ ਦੁੱਖ ਹੈ ਪਿਆਰਿਓ, ਇਹ ਕਿਵੇਂ ਸਹਿਆ ਜਾਏ। ਡੋਲਦੇ ਮਨ ਨੂੰ ਸਹਾਰਾ ਦੇਣ ਵਾਲਾ ਇੱਕੋ ਇੱਕ ਪਰਮਾਤਮਾ ਦਾ ਨਾਮ ਹੈ, ਪਰਮੇਸ਼ਰ ਦਾ ਨਾਮ ਹੈ। ਸਿਮਰਨ ਵਿੱਚ ਜੁੜੀਏ, ਬੰਦਗੀ ਵਿੱਚ ਜੁੜਾਂਗੇ ਤਾਂ ਮਨ ਟਿਕਾ ਵਿੱਚ ਰਹੇਗਾ, ਨਹੀਂ ਮਨ ਤੇ ਸਦਾ ਸਾਡਾ ਸਾਡਾ ਡੋਲਦਾ ਰਹਿੰਦਾ ਪਿਆਰਿਓ। ਬੜੀ ਗਹਿਰੇ ਦੁੱਖ ਦੀ ਗੱਲ ਹੈ ਜੋ ਪਰਿਵਾਰ ਨੂੰ ਇਸ ਗੱਲ ਤੋਂ ਪ੍ਰਗਟ ਸਿੰਘ ਜੀ ਜਾਣ ਤੋਂ ਘਾਟਾ ਪਿਆ, ਇਹ ਜ਼ਿੰਦਗੀ ਵਿੱਚ ਕਦੀ ਵੀ ਕਿਸੇ ਵੀ ਕੀਮਤ ਤੇ ਕਦੇ ਪੂਰਾ ਨਹੀਂ ਹੋ ਸਕਦਾ। ਦੁਨਿਆਵੀ ਘਾਟੇ ਜਿਹੜੇ ਨੇ ਹਰ ਇੱਕ ਮਨੁੱਖ ਸਹਿ ਲੈਂਦਾ ਹੈ, ਕਦੀ ਜ਼ਿੰਦਗੀ ਵਿੱਚ ਸਾਡੇ ਨਾਲ ਘਾਟਾ ਹੁੰਦਾ, ਕਿਤੇ ਵਾਧਾ ਹੁੰਦਾ ਹੈ, ਉਹਨਾਂ ਤੇ ਅਸੀਂ ਆਪ ਹੀ ਡਿਸੀਜਨ ਲੈ ਲੈਂਦੇ ਹਾਂ, ਫੈਸਲਾ ਕਰ ਲੈਂਦੇ ਹਾਂ ਕਿ ਕੋਈ ਗੱਲ ਨਹੀਂ, ਅੱਜ ਘਾਟਾ ਕਿਤੇ ਵਾਧਾ ਵੀ ਹੋ ਜਾਣਾ ਹੈ। ਆਖੋ ਸਤਨਾਮ। ਪਰ ਜਿਹੜਾ ਇਹ ਜ਼ਿੰਦਗੀ ਵਿੱਚ ਇਹ ਪਰਿਵਾਰ ਨੂੰ ਘਾਟਾ ਪਿਆ ਨਾ ਪ੍ਰਗਟ ਸਿੰਘ ਜੀ ਦੇ ਜਾਣ ਦਾ, ਅੱਜ ਤੋਂ ਕੁਝ ਸਮਾਂ ਕੁਝ ਕੁ ਸਾਲ ਪਹਿਲੇ ਉਹਨਾਂ ਦੇ ਪਿਤਾ ਜੀ ਵੀ ਚਲੇ ਗਏ, ਮਹਿੰਦਰ ਸਿੰਘ ਜੀ ਤੇ ਭਰਾ ਵੀ। ਅੱਜ ਉਹ ਆਪਣੇ ਪਰਿਵਾਰ ਨੂੰ, ਧੀਆਂ ਪੁੱਤਰਾਂ ਨੂੰ ਸਦੀਵੀ ਵਿਛੋੜਾ ਦੇ ਕੇ, ਭੈਣ ਭਰਾਵਾਂ ਨੂੰ ਸਦੀਵੀ ਵਿਛੋੜਾ ਦੇ ਕੇ ਇਸ ਮਾਤ ਲੋਕ ਤੋਂ ਲੋਕ ਤੋਂ ਪਰਲੋਕ ਚਲੇ ਗਏ। ਸਾਧ ਸੰਗਤ ਜੀ, ਅੱਜ ਉਹਨਾਂ ਦੇ ਪਿਆਰ ਵਿੱਚ ਜੋ ਮਹਾਰਾਜ ਨੇ ਬਾਣੀ ਵਿੱਚ ਵਚਨ ਲਿਖਿਆ, ਨਿਰਗੁਣ ਮੁਗਧ ਅਜਾਣ ਅਗਿਆਨੀ ਕਰਮ ਧਰਮ ਨਹੀਂ ਜਾਣਾ, ਦਇਆ ਕਰੋ ਨਾਨਕ ਗੁਣ ਗਾਵੇ ਮਿੱਠਾ ਲੱਗੇ ਤੇਰਾ ਭਾਣਾ। ਇਹ ਸਤਿਗੁਰੂ ਦੇ ਭਾਣੇ ਨੂੰ ਹੀ ਮੰਨਣਾ ਹੈ, ਉਹਦੇ ਹੁਕਮ ਨੂੰ ਮੰਨਣਾ, ਉਹਦੀ ਰਜ਼ਾ ਵਿੱਚ ਚੱਲਣਾ, ਇਹੀ ਉਹਦਾ ਹੁਕਮ ਹੈ, ਇਹੀ ਉਹਦਾ ਭਾਣਾ, ਇੱਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀ। ਜਿਹੜੇ ਨਾਮ ਵਿੱਚ ਜੁੜ ਜਾਂਦੇ ਨੇ ਉਹ ਉਹਦੇ ਭਾਣੇ ਵਿੱਚ ਆ ਗਏ, ਜੋ ਨਾਮ ਵਿੱਚ ਜੁੜ ਗਏ ਉਹਦੇ ਹੁਕਮ ਵਿੱਚ, ਉਹਦੀ ਰਜ਼ਾ ਵਿੱਚ। ਇਸ ਤਰ੍ਹਾਂ ਮਹਾਰਾਜ ਨੇ ਬਹੁਤ ਕੁਝ ਬਾਣੀ ਵਿੱਚੋਂ ਸਾਨੂੰ ਸਿੱਖਣ ਵਾਸਤੇ ਦੱਸਣਾ ਕੀਤਾ ਹੈ। ਹਮੇਸ਼ਾ ਗੁਰੂ ਦਾ ਬੜਾ ਸੋਹਣਾ ਉਪਦੇਸ਼ ਹੈ, ਸੰਦੇਸ਼ ਹੈ। ਗੁਰੂ ਮਹਾਰਾਜ ਜੀ ਸਾਨੂੰ ਹਮੇਸ਼ਾ ਹੀ ਗੁਰਬਾਣੀ ਵਿੱਚੋਂ ਬੜੀ ਸੇਧ ਦਿੰਦੇ ਨੇ ਕਿ ਹੇ ਭਾਈ, ਗੁਰੂ ਨਾਨਕ ਜੀ ਦਾ ਬਚਨ ਪੜ੍ਹੋ। ਮਹਾਰਾਜ ਕਹਿੰਦੇ, ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਨੈ ਸਲੇਵੋ ਜਾਂ ਕੇ ਜੀ ਪ੍ਰਾਣਾ। ਇੱਥੇ ਇਸ ਸਰੀਰ ਦੀ ਕੋਈ ਮੋਹਲਤ ਨਹੀਂ ਹੈ। ਕਿਸੇ ਨੂੰ ਪਤਾ ਲੱਗ ਜੇ ਕਿ ਜ਼ਿੰਦਗੀ ਦਾ ਮੇਰਾ ਸਫ਼ਰ ਪੂਰਾ ਹੋ ਰਿਹਾ, ਹੁਣ ਮੈਂ ਜਾਣ ਵਾਲਾ, ਇਹ ਦੁਨੀਆ ਤੋਂ ਤੁਰ ਜਾਣਾ, ਕੀ ਬਣੇਗਾ ਮੇਰਾ? ਆਪਾਂ ਇਸ ਆਪਣੇ ਸਰੀਰ ਦੀ ਜਿਹੜੀ ਜ਼ਿੰਦਗੀ ਦਾ ਸਫ਼ਰ ਹੈ ਕਦੀ ਨਹੀਂ ਵਧਾ ਸਕਾਂਗੇ। ਜੋ ਸਮਾਂ ਮਿਲੇ ਜ਼ਿੰਦਗੀ ਦਾ, ਸਵਾਸ ਪੂਰੇ ਹੋਏ, ਸਰੀਰ ਰੂਪੀ ਘੜਾ ਹੋਇਆ, ਸਵਾਸਾਂ ਰੂਪੀ ਪਾਣੀ ਖਤਮ ਹੋਇਆ। ਤੇ ਸਾਧ ਸੰਗਤ ਜਿਵੇਂ ਦੀਵੇ ਤੇ ਤੇਲ ਬੱਤੀ ਦੀ ਗੱਲ ਕੀਤੀ ਹੈ ਨਾ ਮਹਾਰਾਜ ਨੇ, ਇਸੇ ਤਰ੍ਹਾਂ ਇਹ ਸਰੀਰ ਰੂਪੀ ਸਵਾਸ ਰੂਪੀ ਤੇਲ, ਸਵਾਸੋਂ ਰੂਪੀ ਤੇਲ ਬੱਤੀ ਦੀ ਗੱਲ ਸਰੀਰ ਦੀ ਵੀ ਕੀਤੀ ਮਹਾਰਾਜ ਨੇ। ਤੇਲ ਜਲੇ ਬਾਤੀ ਠਹਿਰਾਨੀ ਸੁੰਨਾ ਮੰਦਰ ਹੋਈ। ਤੇਲ ਖਤਮ ਹੋ ਗਏ, ਬੱਤੀ ਬੁਝ ਗਈ, ਇਹ ਸਰੀਰ ਸੁੰਨਾ ਹੋ ਗਿਆ। ਆਖੋ ਸਤਨਾਮ। ਇਹ ਇਹ ਸਰੀਰ ਨੂੰ, ਸੋਹਣੇ ਸਰੀਰ ਨੂੰ, ਸੁੰਦਰ ਦੇਹਾਂ ਨੂੰ ਛੱਡ ਛੱਡ ਕੇ ਅਨੇਕਾਂ ਦੁਨੀਆ ਤੋਂ ਤੁਰ ਗਏ, ਤੁਰੇ ਜਾ ਰਹੇ ਨੇ। ਗੁਰਮੁਖੋ, ਕਿਹਦਾ ਕਿਹਦਾ ਜ਼ਿਕਰ ਕਰਾਂਗੇ? ਆਓ, ਬਹੁਤਾ ਸਮਾਂ ਨਹੀਂ, ਕੁਝ ਗੁਰਬਾਣੀ ਦੀਆਂ ਪੰਕਤੀਆਂ ਵਿਚਾਰ ਕੇ ਕੇ ਸ਼ਬਦ ਪੜ੍ਹ ਕੇ ਉਸ ਤੋਂ ਬਾਅਦ ਆਨੰਦ ਸਾਹਿਬ ਜੀ ਦੀ ਬਾਣੀ ਦੇ ਪਾਠ ਕਰਨੇ ਨੇ। ਪਰਿਵਾਰ ਨੇ ਸਮਾਂ ਦਿੱਤਾ ਸੀ, ਕਹਿੰਦੇ ਸਵਾ ਇੱਕ ਤੋਂ ਡੇਢ ਵਜੇ ਆਇਓ ਜੀ। ਆਪਾਂ ਸਮੇਂ ਦੇ ਨਾਲ ਸਮਾਪਤੀ ਕਰੀਏ, ਕਿਉਂਕਿ ਦਸ ਪੰਦਰਾਂ ਵੀਹ ਮਿੰਟ ਦਾ ਜਿਹੜਾ ਸਮਾਂ ਅਰਦਾਸ, ਬੇਨਤੀ, ਹੁਕਮਨਾਮੇ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਣ ਤੇ ਲੱਗ ਜਾਂਦਾ ਹੈ। ਇਸੇ ਕਰਕੇ ਉਹ ਡੇਢ ਵਜੇ ਜਾਣਾ ਹੈ। ਸਾਧ ਸੰਗਤ ਜੀ, ਜੇ ਆਪਾਂ ਡੇਢ ਵਜੇ ਸਮਾਪਤੀ ਕਰਦੇ ਹਾਂ ਤਾਂ ਦੋ ਵੱਜਣਗੇ। ਇਸ ਕਰਕੇ ਜੋ ਮਹਾਰਾਜ ਨੇ ਬਾਣੀ ਦਾ ਸਿਧਾਂਤ ਹੈ, ਵਕਤ ਵਿਚਾਰੇ ਸੋ ਬੰਦਾ ਹੋਏ। ਜਿਹੜਾ ਇਨਸਾਨ ਵਕਤ ਦੀ, ਸਮੇਂ ਦੀ ਕਦਰ ਕਰਦਾ, ਸਮਾਂ ਉਹਦੀ ਕਦਰ ਕਰਦਾ ਹੈ। ਆਓ, ਜਿੰਨੇ ਪਹੁੰਚੇ ਹੋ ਸਾਰਿਆਂ ਦਾ ਧੰਨਵਾਦ। ਕਹਿਤ ਕਬੀਰ ਕੋਈ ਨਹੀਂ ਤੇਰਾ, ਕਹਿਤ ਕਬੀਰ ਕੋਈ ਨਹੀਂ ਤੇਰਾ, ਕਹਿਤ ਕਬੀਰ ਕੋਈ ਨਹੀਂ
ਤੇਰਾ,
ਕਹਿਤ ਕਬੀਰ ਕੋਈ ਨਹੀਂ
ਤੇਰਾ।
ਹਿਰਦੈ ਰਾਮ ਕੀ ਨਾਮ ਜਪੇ ਸਵੇਰਾ, ਹਿਰਦੈ ਰਾਮ ਕੀ
ਜਪ ਹੈ ਸਵੇਰਾ।
ਕਹਿਤ ਕਬੀਰ ਕੋਈ ਨਹੀਂ ਤੇਰਾ, ਕਹਿਤ ਕਬੀਰ ਕੋਈ ਨਹੀਂ ਤੇਰਾ।
ਕੋਈ ਨਹੀਂ ਤੇਰਾ ਕਹਿਤ ਕਬੀਰ, ਕੋਈ ਨਹੀਂ ਤੇਰਾ।
ਬਹੁ ਪਰਪੰਚ ਕਰ ਪਰ ਧਨ ਲਿਆਵੇ, ਬਹੁ ਪਰਪੰਚ ਕਰ
ਪਰ ਧਨ ਲਿਆਵੇ।
ਸੁਤ ਦਾਰਾ ਪਹਿ ਆਨ ਲੁਟਾਵੇ,
ਸੁਤ ਦਾਰਾ ਆਨ ਲੁਟਾਵੇ।
ਸੁਤ ਦਾਰਾ ਪਹਿ ਆਨ ਲੁਟਾਵੇ।
ਸੁਤ ਦਾਰਾ ਪਹਿ ਆਨ ਲੁਟਾਵੇ।
ਹਿਰਦੈ ਰਾਮ ਕੀਨਾ ਜਪੇ ਸਵੇਰਾ,
ਹਿਰਦੈ ਰਾਮ ਕੀਨਾ ਜਪੈ ਸਵੇਰਾ।
ਕਹਿਤ ਕਬੀਰ ਕੋਈ ਨਹੀਂ ਤੇਰਾ, ਕਹਿਤ ਕਬੀਰ ਕੋਈ ਨਹੀਂ ਤੇਰਾ।
ਕਹਿਤ ਕਬੀਰ ਕੋਈ ਨਹੀਂ ਤੇਰਾ, ਕਹਿਤ ਕਬੀਰ ਕੋਈ ਨਹੀਂ ਤੇਰਾ।
ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ
ਆਨ ਲੁਟਾਵੇ।
ਮਨ ਮੇਰੇ ਭੂਲੇ
ਕਪਟ ਨ ਕੀਜੈ,
ਮਨ ਮੇਰੇ ਭੂਲੇ ਕਪਟ ਨਾ
ਕੀਜੈ।
ਅੰਤ ਨਵੇਰਾ ਤੇਰੇ
ਜੀ ਪਹਿ ਲੀਜੈ,
ਅੰਤ ਨਵੇਰਾ ਤੇਰੇ
ਜੀ ਪਹਿ ਲੀਜੈ।
ਕਹਿਤ ਕਬੀਰ ਕੋਈ ਨਹੀਂ ਤੇਰਾ,
ਕਹਿਤ ਕਬੀਰ ਕੋਈ ਨਹੀਂ ਤੇਰਾ।
ਕਹਿਤ ਕਬੀਰ ਕੋਈ ਨਹੀਂ,
ਕਹਿਤ ਕਬੀਰ ਕੋਈ ਨਹੀਂ ਤੇਰਾ।
ਛਿਨ ਛਨ ਤਨ ਸੀਜੈ ਜਰਾ ਆਵੇ।
ਛਿਨ ਛਿਨ ਤਨ ਛੀਜੈ ਜਰਾ ਜਨਾਵੇ।
ਤਬ ਤੇਰੀ ਓਟ ਕੋਈ ਪਾਨੀਓ ਨਾ ਪਾਵੇ।
ਤਬ ਤੇਰੀ ਓਟ ਕੋਈ ਪਾਣੀਓ ਨ ਪਾਵੇ।
ਕਹਿਤ ਕਬੀਰ ਕੋਈ ਨਹੀਂ ਤੇਰਾ।
ਜੀ ਕਹਿਤ ਕਬੀਰ ਕੋਈ ਨਹੀਂ ਤੇਰਾ।
ਹਿਰਦੈ ਰਾਮ ਕੀਨਾ ਜਪੇ ਸਵੇਰਾ। ਕਹਿਤ ਕਬੀਰ ਕੋਈ ਨਹੀਂ ਤੇਰਾ।
ਕਹਿਤ ਕਬੀਰ ਕੋਈ ਨਹੀਂ ਤੇਰਾ। ਕਹਿਤ ਕਬੀਰ ਕੋਈ ਨਹੀਂ ਤੇਰਾ।